ਹਾਂਜੀ ਦੋਸਤੋ, ਤੁਸੀਂ ਜੁੜੇ ਹੋਏ ਹੋ The Postmail ਦੇ ਨਾਲ ਤੇ ਅੱਜ 26 ਨਵੰਬਰ ਦੇ ਕਿੰਨੂ ਮੰਡੀ ਦੇ ਭਾਅ ਜਿਹੜੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਮੰਡੀ ਦੇ ਵਿੱਚ ਲਗਾਤਾਰ ਕਿੰਨੂ ਦੀ ਆਮਦ ਆ ਜਿਹੜੀ ਉਹ ਜਾਰੀ ਹੈ। ਹਰਾ ਕਿੰਨੂ ਵੀ ਆ ਰਿਹਾ ਤੇ ਰੰਗੀਨ ਕਿੰਨੂ ਵੀ ਆ ਰਿਹਾ ਤੇ ਮਾਲਟਾ ਵੀ ਆ ਰਿਹਾ। ਅੱਜ 26 ਨਵੰਬਰ ਦੇ ਭਾਅ ਅਬੋਹਰ ਕਿੰਨੂ ਮੰਡੀ ਦੇ ਵਿੱਚ ਕੀ ਰਹੇ ਆ, ਤਾਂ ਤੁਹਾਨੂੰ ਜਾਣਕਾਰੀ ਦੇ ਦਈਏ। ਰੰਗੀਨ ਕਿੰਨੂ ਆ ਜਿਹੜਾ ਵਧੀਆ ਕੁਆਲਿਟੀ ਦਾ, ਉਹ 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਤੇ ਔਸਤ ਭਾਅ ਜਿਹੜਾ ਕਿੰਨੂ ਦਾ ਉਹ 20 ਤੋਂ 25 ਰੁਪਏ ਪ੍ਰਤੀ ਕਿਲੋ ਰਿਹਾ। ਹਰੇ ਕਿੰਨੂ ਦੀ ਗੱਲ ਕਰ ਲਈਏ ਤਾਂ ਕਿੰਨੂ ਜਿਹੜਾ ਹਰਾ ਸੀਗਾ ਉਹਦਾ ਟੌਪ ਰੇਟ ਆ ਜਿਹੜਾ ਉਹ 18 ਰੁਪਏ ਰਿਹਾ ਤੇ ਹਰੇ ਕਿੰਨੂ ਦਾ ਔਸਤ ਭਾਅ ਜਿਹੜਾ ਉਹ 15-16 ਰੁਪਏ ਦਰਜ ਕੀਤਾ ਗਿਆ। ਮੰਡੀ ਦੇ ਵਿੱਚ ਅੱਜ ਬੁੱਧਵਾਰ ਨੂੰ ਕਿੰਨੂ ਦੀ ਗੋਲੀ ਹੈ ਜਿਹੜੀ ਉਹ 2 ਤੋਂ 4 ਰੁਪਏ ਤੇ ਮੀਡੀਅਮ ਕਿੰਨੂ ਆ ਜਿਹੜਾ ਉਹ 7 ਰੁਪਏ ਤੋਂ ਲੈ ਕੇ 9 ਰੁਪਏ ਤੱਕ ਜਿਹੜਾ ਮੰਡੀ ਦੇ ਵਿੱਚ ਵਿਕਿਆ। ਤਾਂ ਕਰੀਬ 2000 ਕੁਇੰਟਲ ਕਿੰਨੂ ਦੀ ਆਮਦ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ ਕਿ ਅੱਜ 26 ਨਵੰਬਰ ਨੂੰ ਜਿਹੜੀ ਆਮਦ ਹੈ ਉਹ ਕਰੀਬ 2000 ਕੁਇੰਟਲ ਕਿੰਨੂ ਦੀ ਹੋਈ ਹੈ। ਦੂਜੇ ਪਾਸੇ ਆਪਾਂ ਮਾਲਟੇ ਦੀ ਗੱਲ ਕਰ ਲਈਏ ਤਾਂ ਮਾਲਟੇ ਦਾ ਜਿਹੜਾ ਭਾਅ ਉਹ 13 ਰੁਪਏ ਟੌਪ ਰੇਟ ਰਿਹਾ। ਕਾਫੀ ਜਿਹੜਾ ਡਾਊਨ ਹੈ ਮਾਲਟੇ ਦਾ ਭਾਅ ਗਿਆ, ਕਿਉਂਕਿ ਕਿੰਨੂ ਦਾ ਜਿਹੜਾ ਰੰਗੀਨ ਕਿੰਨੂ ਦਾ ਭਾਅ ਉਹ ਵਧਣ ਲੱਗ ਗਿਆ ਤੇ 13 ਰੁਪਏ ਜਿਹੜਾ ਮਾਲਟਾ ਟੌਪ ਰੇਟ ਰਿਹਾ। ਔਸਤ ਭਾਅ ਦੀ ਗੱਲ ਕਰ ਲਈਏ ਤਾਂ ਮਾਲਟੇ ਦਾ ਔਸਤ ਭਾਅ ਜਿਹੜਾ ਉਹ 8 ਤੋਂ 10 ਰੁਪਏ ਪ੍ਰਤੀ ਕਿਲੋ ਦਰਜ ਕੀਤਾ ਗਿਆ ਤੇ ਜਿਹੜੀ ਗੋਲੀ ਆ ਮਾਲਟੇ ਦੀ ਉਹ 2 ਤੋਂ 4 ਰੁਪਏ ਤੇ ਮੀਡੀਅਮ ਮਾਲਟਾ ਜਿਹੜਾ ਉਹ 5 ਤੋਂ 7 ਰੁਪਏ ਪ੍ਰਤੀ ਕੁਇੰਟਲ ਪ੍ਰਤੀ ਕਿਲੋ ਜਿਹੜਾ ਉਹ ਦਰਜ ਕੀਤਾ ਗਿਆ। ਆਮਦ ਦੀ ਗੱਲ ਕਰ ਲਈਏ ਤਾਂ ਮਾਲਟਾ ਕਰੀਬ 500 ਕੁਇੰਟਲ ਅੱਜ ਮੰਡੀ ਦੇ ਵਿੱਚ ਆਇਆ। ਤਾਂ ਡੇਜ਼ੀ ਵੀ ਜਿਹੜੀ ਮੰਡੀ ਦੇ ਵਿੱਚ ਆਈ ਆ ਤਾਂ ਉਹ 45 ਰੁਪਏ ਦੇ ਹਿਸਾਬ ਨਾਲ ਜਿਹੜੀ ਮੰਡੀ ਦੇ ਵਿੱਚ ਵਿਕੀ ਹੈ। ਤਾਂ ਇਹ ਅੱਜ ਦੀ ਜਿਹੜੀ ਮੰਡੀ ਦੇ ਭਾਅ ਸੀ ਅਬੋਹਰ ਕਿੰਨੂ ਮੰਡੀ ਦੇ। 30 ਰੁਪਏ ਉੱਚਾ ਰੰਗੀਨ ਕਿੰਨੂ ਵਿਕ ਗਿਆ ਤੇ ਹਰਾ ਟੌਪ ਹੈ ਜਿਹੜਾ ਉਹ 18 ਰੁਪਏ ਵਿਕਿਆ ਤੇ ਆਮ ਭਾਅ ਜਿਹੜਾ ਕਿੰਨੂ ਦਾ ਉਹ 20 ਤੋਂ 25 ਰੁਪਏ ਪ੍ਰਤੀ ਕਿਲੋ ਦਰਜ ਕੀਤਾ ਗਿਆ। ਤਾਂ ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਹੜੇ ਨਵੇਂ ਹੋ, ਆਪਣੇ ਚੈਨਲ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਤੱਕ ਹਰ ਰੋਜ਼ ਜਿਹੜੀ ਅਪਡੇਟ ਆ ਉਹ ਪਹੁੰਚਦੀ ਰਹੇ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।